ਦੇ ਅੰਦਰ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ ਆਪ ਜੀ ਸਾਂਝਾ ਕਰ ਰਹੇ। ਸਿੱਧਾਂ ਦਾ ਗੁਰੂ ਜੀ ਪਰਖ ਕਰਨ ਲਈ ਆਉਣਾ। ਪਹਿਲਾਂ ਗੁਰੂ ਨਾਨਕ ਸਾਹਿਬ ਵਾਰੀ ਪਰਖ ਹੋਈ, ਗੁਰੂ ਨਾਨਕ ਸਾਹਿਬ ਜੀ ਸਿੱਧਾਂ ਨਾਲ ਮਿਲਾਪ ਹੋਇਆ ਸੁਮੇਰ ਪਰਬਤ ਤੇ। ਹੁਣ ਗੁਰੂ ਰਾਮਦਾਸ ਜੀ ਪਰਖ ਕਰਨ ਆਉਣਾ ਹੈ। ਜਦੋਂ ਸਿੱਧਾਂ ਨੂੰ ਪਤਾ ਲੱਗਿਆ ਕਿ ਗੁਰੂ ਰਾਮਦਾਸ ਜੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਚੌਥੇ ਗੁਰੂ ਨਾਨਕ ਵਜੋਂ ਬਿਰਾਜਮਾਨ ਹੋ ਗਏ ਨੇ, ਇਹਨਾਂ ਨੇ ਸੋਚਿਆ ਚਲੋ ਉਹਨਾਂ ਦੇ ਦਰਸ਼ਨ ਕਰੀਏ ਤੇ ਉਹਨਾਂ ਦੀ ਪਰਖ ਕਰੀਏ ਕਿ ਉਹ ਵੀ ਪੂਰੇ ਗੁਰੂ ਨੇ। ਇਹ ਵਿਚਾਰ ਕਰਕੇ ਸਾਰੇ ਸਿੱਧ ਗੁਰੂ ਜੀ ਦੇ ਦਰਬਾਰ ਵਿੱਚ ਆਏ, ਨਮਨ ਕੀਤਾ, ਆਦੇਸ਼ ਕੀਤਾ ਕਰਕੇ ਗੁਰੂ ਜੀ ਕੋਲ ਬਹਿ ਕੇ ਗੁਰੂ ਜੀ ਦੀ ਕੁਸ਼ਲਤਾ ਪੁੱਛੀ। ਗੁਰੂ ਰਾਮਦਾਸ ਜੀ ਨੇ ਉਹਨਾਂ ਦੀ ਕੁਸ਼ਲਤਾ ਪੁੱਛੀ। ਸਿੱਧਾਂ ਨੇ ਕਿਹਾ, ਗੁਰੂ ਜੀ ਨਿਜ ਸਰੂਪ ਦੇ ਗਿਆਨ ਤੋਂ ਬਿਨਾਂ ਜੁਗਤ ਨਹੀਂ ਮਿਲਦੀ, ਤੇ ਜੁਗਤ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ, ਤੇ ਮੁਕਤੀ ਤੋਂ ਬਿਨਾਂ ਮਨੁੱਖ ਬੰਧਨਾਂ 'ਚ ਫਸਿਆ ਰਹਿੰਦਾ ਹੈ। ਯੋਗ ਤੋਂ ਬਿਨਾਂ ਇਹ ਸਭ ਕੁਝ ਨਹੀਂ ਮਿਲਦਾ ਤੇ ਮਨੁੱਖ ਬੰਧਨਾਂ ਤੋਂ ਮੁਕਤ ਨਹੀਂ ਹੁੰਦਾ। ਤਾਂ ਗੁਰੂ ਰਾਮਦਾਸ ਜੀ ਨੇ ਇਹਨਾਂ ਦੇ ਪ੍ਰਸ਼ਨ ਸੁਣ ਕੇ, ਸਵਾਲ ਸੁਣ ਕੇ ਬਚਨ ਕੀਤੇ, ਜਵਾਬ ਦਿੱਤਾ ਇਹਨਾਂ ਸਵਾਲਾਂ ਦਾ ਕਿ ਸਾਡੇ ਧਰਮ ਵਿੱਚ ਸਤਨਾਮ ਦਾ ਜਾਪ ਹੀ ਯੋਗ ਹੈ, ਜਿਸ ਨੂੰ ਜਪ ਕੇ ਸਾਰੇ ਦੁੱਖਾਂ ਦਾ ਨਾਸ਼ ਹੁੰਦਾ ਹੈ ਤੇ ਦੁਨਿਆਵੀ ਵਸਤੂਆਂ ਤੇ ਹੋਰ ਪਦਾਰਥਾਂ ਦਾ ਮੋਹ ਭੰਗ ਹੋ ਜਾਂਦਾ ਹੈ। ਰਿੱਧੀਆਂ ਸਿੱਧੀਆਂ ਵਿੱਚ ਦੁਨਿਆਵੀ ਰਸ ਹਨ, ਪਰ ਆਤਮਿਕ ਗਿਆਨ ਨਹੀਂ ਹੈ। ਹੇ ਸਿੱਧੋ, ਤੁਸੀਂ ਰਿੱਧੀਆਂ ਸਿੱਧੀਆਂ ਵਿੱਚ ਫਸੇ ਰਹਿੰਦੇ ਹੋ, ਪਰੰਤੂ ਗੁਰਸਿੱਖ ਪ੍ਰਭੂ ਦਾ ਨਾਮ ਜਪ ਕੇ ਰਿੱਧੀਆਂ ਸਿੱਧੀਆਂ ਤੋਂ ਉੱਪਰ ਉੱਠ ਕੇ ਆਤਮ ਗਿਆਨ ਪ੍ਰਾਪਤ ਕਰਦੇ ਹੈ। ਨਾਮ ਜਪਣ ਵਾਲੇ ਦੇ ਪਿੱਛੇ ਰਿੱਧੀਆਂ ਸਿੱਧੀਆਂ ਆਪ ਚੱਲ ਕੇ ਆਉਂਦੀਆਂ ਨੇ। ਨਾਮ ਰਿੱਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਤੇ ਦੁਨਿਆਵੀ ਪਦਾਰਥਾਂ ਦਾ ਮੋਹ ਨਹੀਂ ਕਰਦੇ, ਇੱਕ ਮਨ ਇੱਕ ਚਿੱਤ ਹੋ ਕੇ ਪ੍ਰਭੂ ਦੀ ਭਗਤੀ 'ਚ ਲੱਗ ਕੇ ਪ੍ਰਭੂ ਵਿੱਚ ਅਭੇਦ ਹੋ ਜਾਂਦੇ ਨੇ। ਜਿਵੇਂ ਮੁਕਤੀ ਅਸੀਂ ਨਾਮ ਜਪ ਕੇ ਪ੍ਰਾਪਤ ਕਰਨੀ ਹੈ, ਬਿਨਾਂ ਨਾਮ ਤੋਂ ਕੋਈ ਮੁਕਤ ਨਹੀਂ ਹੁੰਦਾ। ਮਰ ਕੇ ਕੋਈ ਭਾਵੇਂ ਸਰੀਰ ਪੱਖੋਂ ਮੁਕਤ ਹੋ ਗਿਆ, ਲੇਕਿਨ ਅੰਦਰੋਂ ਮੁਕਤ ਨਹੀਂ ਹੋਇਆ, ਅੰਦਰੋਂ ਉਵੇਂ ਬੱਝਾ ਹੋਇਆ ਚਲਾ ਗਿਆ। ਹੁਣ ਜਿਵੇਂ ਸੁੱਕੀ ਧਰਤੀ ਵਿੱਚ ਬੀਜ ਨਹੀਂ ਉੱਗਦਾ, ਇਸੇ ਤਰ੍ਹਾਂ ਪ੍ਰੇਮ ਤੋਂ ਬਿਨਾਂ ਪ੍ਰਭੂ ਨਹੀਂ ਮਿਲਦਾ। ਯੋਗ ਕਰਕੇ ਤੇ ਜਪ ਤਪ ਕਰਕੇ ਰਿੱਧੀਆਂ ਸਿੱਧੀਆਂ ਪੈਦਾ ਹੋ ਜਾਂਦੀਆਂ ਹਨ ਤੇ ਤੁਸੀਂ ਇਹਨਾਂ ਵਿੱਚ ਹੀ ਫਸੇ ਰਹਿੰਦੇ ਹੋ। ਦੁਨੀਆ ਨੂੰ ਰਿੱਧੀਆਂ ਸਿੱਧੀਆਂ ਵਿਖਾ ਕੇ ਆਪਣਾ ਜਸ ਕਰਵਾਉਂਦੇ ਹੋ। ਜੋ ਪ੍ਰਭੂ ਦੇ ਪਿਆਰੇ ਨੇ ਉਹ ਰਿੱਧੀਆਂ ਸਿੱਧੀਆਂ ਵਿੱਚ ਨਹੀਂ ਫਸਦੇ, ਸਗੋਂ ਪ੍ਰਭੂ ਦਾ ਨਾਮ ਜਪ ਕੇ ਆਤਮ ਗਿਆਨ ਪ੍ਰਾਪਤ ਕਰਦੇ ਨੇ। ਤੇ ਰਿੱਧੀਆਂ ਸਿੱਧੀਆਂ ਉਹਨਾਂ ਅੱਗੇ ਹੱਥ ਜੋੜ ਕੇ ਖੜੀਆਂ ਰਹਿੰਦੀਆਂ ਨੇ। ਹੇ ਸਿੱਧੋ, ਤੁਸੀਂ ਵੀ ਆਪਣੇ ਮਨ ਨੂੰ ਇਕਾਗਰ ਕਰਕੇ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗ ਲਓ। ਜੋ ਜੁਗਾਂ ਜੁਗਾਂਤਰਾਂ ਤੋਂ ਇੱਕ ਹੋ ਕੇ ਵਰਤ ਰਿਹਾ ਹੈ, ਸਾਡੀ ਉਸ ਅੱਗੇ ਨਮਸਕਾਰ ਹੈ। ਤੁਸੀਂ ਵੀ ਪ੍ਰਭੂ ਦੇ ਗੁਣ ਗਾਉਂਦੇ ਹੋ, ਪਰ ਮਨ ਇਕਾਗਰ ਨਹੀਂ ਹੁੰਦਾ, ਮਨ ਹੋਰ ਹੀ ਖੇਡਾਂ ਖੇਡਦਾ ਰਹਿੰਦਾ। ਗੁਰੂ ਰਾਮਦਾਸ ਜੀ ਦੇ ਬਚਨ ਸੁਣ ਕੇ ਸਿੱਖ ਸਮਝ ਗਏ ਕਿ ਗੁਰੂ ਰਾਮਦਾਸ ਜੀ ਗੁਰੂ ਨਾਨਕ ਦੇਵ ਜੀ ਦਾ ਰੂਪ ਹਨ। ਆਦੇਸ਼ ਆਦੇਸ਼ ਕਰਕੇ, ਬੰਦਨਾ ਕਰਕੇ ਗੁਰੂ ਜੀ ਤੋਂ ਆਗਿਆ ਲੈ ਕੇ ਵਾਪਸ ਚਲੇ ਗਏ। ਦਰਬਾਰ ਤੋਂ ਬਾਹਰ ਜਾਂਦੇ ਹੀ ਅੰਤਰ ਧਿਆਨ ਹੋ ਗਏ ਤੇ ਕਿਸੇ ਨੂੰ ਨਜ਼ਰ ਨਹੀਂ ਆਏ। ਸਿੱਖ ਹੈਰਾਨ ਹੋ ਕੇ ਗੁਰੂ ਜੀ ਨੂੰ ਪੁੱਛਦੇ ਨੇ ਕਿ ਇਹ ਸੰਤ ਕੌਣ ਸਨ, ਕਿੱਥੋਂ ਆਏ ਸਨ? ਗੁਰੂ ਰਾਮਦਾਸ ਜੀ ਨੇ ਦੱਸਿਆ, ਇਹ ਗੋਰਖਨਾਥ ਦੇ ਚੇਲੇ ਸਨ, ਇਹ ਸਾਡੀ ਪ੍ਰੀਖਿਆ ਲੈਣ ਲਈ ਆਏ ਸਨ। ਇਹ ਰਿੱਧੀਆਂ ਸਿੱਧੀਆਂ ਨਾਲ ਭਰਪੂਰ ਹਨ, ਜਿਨ੍ਹਾਂ ਦਾ ਇਹ ਹੰਕਾਰ ਵੀ ਕਰਦੇ ਨੇ। ਸਾਰੇ ਸਿੱਖ ਸੁਣ ਕੇ ਬਹੁਤ ਖੁਸ਼ ਹੋਏ, ਗੁਰੂ ਜੀ ਦੀ ਮਹਿਮਾ ਗਾਉਣ ਲੱਗੇ, ਆਪ ਜੀ ਸਭ ਤੋਂ ਉੱਚੇ ਹੋ। ਗੁਰੂ ਰਾਮਦਾਸ ਜੀ ਨੇ ਸਾਰੇ ਸਿੱਖਾਂ ਵੱਲ ਮਿਹਰ ਭਰੀ ਨਜ਼ਰ ਨਾਲ ਵੇਖਿਆ, ਉਹਨਾਂ ਦੇ ਮਨਾਂ ਵਿੱਚ ਪ੍ਰੇਮ ਦੀਆਂ ਜੋਤਾਂ ਜਗਾ ਦਿੱਤੀਆਂ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਬੜੀ ਵੱਡੀ ਤਾਕਤ ਹੈ, ਪ੍ਰੇਮ ਬਹੁਤ ਵੱਡੀ ਸ਼ਕਤੀ ਹੈ। ਇਸ ਕਰਕੇ ਸਤਿਗੁਰੂ ਆਪਣੇ ਸਿੱਖਾਂ ਦੇ ਸਾਰੇ ਸੰਸੇ ਦੂਰ ਕਰਦੇ ਨੇ। ਮਹਾਰਾਜ ਕਹਿੰਦੇ ਨੇ, ਭਾਈ ਗੁਰਬਾਣੀ ਕੋਲ, ਗੁਰੂ ਕੋਲ, ਸ਼ਬਦ ਕੋਲ ਤੁਹਾਡੀ ਜ਼ਿੰਦਗੀ ਦੇ ਹਰੇਕ ਸਵਾਲ ਦਾ ਜਵਾਬ ਹੈ। ਲੇਕਿਨ ਉਹਨੂੰ ਕੋਈ ਪੜ੍ਹਨ ਵਾਲਾ ਹੋਵੇ, ਉਹਨੂੰ ਕੋਈ ਸਮਝਣ ਵਾਲਾ ਹੋਵੇ ਕਿ ਗੁਰੂ ਸਾਹਿਬ ਮਹਾਰਾਜ ਨੇ ਏਡਾ ਵੱਡਾ ਗਿਆਨ, ਇੰਨਾ ਵੱਡਾ ਗੁਰਬਾਣੀ ਦਾ ਖਜ਼ਾਨਾ ਸਾਨੂੰ ਬਖਸ਼ਿਆ। ਸਮਾਂ ਲਾ ਕੇ ਭਗਤਾਂ ਦੀ ਬਾਣੀ ਹੈ, ਗੁਰਸਿੱਖਾਂ ਦੀ ਬਾਣੀ ਹੈ, ਭੱਟਾਂ ਦੀ ਬਾਣੀ, ਗੁਰੂਆਂ ਦੀ ਬਾਣੀ ਹੈ। ਇਹ ਸਾਨੂੰ ਸਿੱਖਿਆ ਦੇਣ ਲਈ ਹੈ। ਇਸ ਕਰਕੇ ਭਾਈ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਗੁਰੂ ਸਾਹਿਬ ਦੇ ਹੁਕਮ ਨੂੰ ਮੰਨੀਏ, ਉਲੰਘਣਾ ਨਾ ਕਰੀਏ। ਜਿਹੜਾ ਹੁਕਮ ਮੰਨਦਾ ਹੈ ਉਹ ਆਤਮਿਕ ਸੁੱਖ ਲੈਂਦਾ ਹੈ, ਜਿਹੜਾ ਉਲੰਘਣਾ ਕਰਦਾ ਹੈ ਉਹ ਦੁੱਖ ਭੋਗਦਾ ਹੈ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹੀ ਸਮਝਾਇਆ, ਇਸ ਸਿੱਖਿਆ ਦੇ ਅੰਦਰ ਇਹ ਸਿੱਖਿਆ ਹੀ ਦਿੱਤੀ ਹੈ।